ਅੰਮ੍ਰਿਤਸਰ ਦੇ ਝਬਾਲ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਕਾਰ ਅਤੇ ਬੁਲਟ ਦੀ ਰੇਸ ਲਗਾ ਰਹੇ ਨੌਜਵਾਨਾਂ ਵੱਲੋਂ ਇੱਕ ਬਾਈਕ ਸਵਾਰ ਨੂੰ ਟੱਕਰ ਮਾਰੀ ਗਈ, ਜਿਸ ਦੇ ਚੱਲਦਿਆਂ ਮੌਕੇ ਤੇ ਹੀ ਉਸ ਬੱਤੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਮ੍ਰਿਤਕ ਬੱਤੀ ਸਾਲਾ ਨਿਰਵੈਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮਤਲਬ ਇੱਥੇ ਜਿਹੜੇ ਬੰਦੇ ਕਾਰ ਵਾਲੇ ਆ, ਉਹ ਰੇਸ ਲਾਉਂਦੇ ਪਏ ਸੀ ਬੁਲਟ ਦੇ ਨਾਲ। ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਏ ਸੀਗੇ। ਜਦੋਂ ਐਕਸੀਡੈਂਟ ਹੋਇਆ, ਮੁੰਡਾ ਐਕਸੀਡੈਂਟ ਹੋ ਕੇ ਉਹ ਨਿਕਲ ਕੇ ਭੱਜ ਗਏ, ਬੁਲਟ ਦੇ ਉੱਤੇ ਚੜ੍ਹ ਕੇ ਤੇ ਉਹ ਨਿਕਲ ਗਏ, ਭੱਜ ਗਏ। ਨਹੀਂ, ਕੋਈ ਵੀ ਗੱਡੀ ਨਹੀਂ ਆਈ, ਪਰ ਬਹੁਤ ਮਾੜਾ ਹਾਲ ਆ। ਪਰ ਹਾਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ ਵੀ ਡੇਢ ਦੋ ਘੰਟੇ ਤੋਂ ਜ਼ਿਆਦਾ ਹੋ ਗਏ ਆ ਇੱਥੇ ਐਕਸੀਡੈਂਟ ਹੋਇਆ ਹੋਇਆ ਵਾ, ਪਰ ਮੁੰਡਾ ਉਸੇ ਟਾਈਮ ਮੌਕੇ ਦਾ ਵਾਰਦਾਤ ਤੇ ਵੜ ਗਿਆ ਤੇ ਤਿੰਨ ਚਾਰ ਮੁੰਡੇ ਸੀਗੇ ਬੁਲਟ ਦੇ ਉੱਤੇ, ਉਹ ਰਵਾਨਾ ਹੋ ਗਏ ਗਾਂਹ, ਜਿਹਦੇ ਨਾਲ ਉਹ ਰੇਸ ਲਾਉਂਦਾ ਪਿਆ ਸੀ।
ਇਨਸਾਫ ਮਿਲਣਾ ਚਾਹੀਦਾ। ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ। ਸਾਡਾ ਘਰ ਤੱਕ ਨਹੀਂ ਬਣਿਆ ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ।
ਉਹ ਐਕਸੀਡੈਂਟ ਹੋਇਆ ਹੈ ਝਬਾਲ ਅ, ਅ, ਅੰਮ੍ਰਿਤਸਰ ਵੱਲ ਨੂੰ ਕੋਈ ਜਾ ਰਿਹਾ ਸੀ ਅ, ਬੰਦਾ ਤੇ ਉਹ ਕੋਈ ਗੱਡੀ ਆ ਰਹੀ ਸੀ ਅੰਮ੍ਰਿਤਸਰ ਵੱਲੋਂ ਤੇ ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ ਤੇ ਅ, ਜਿਹੜੇ ਅ, ਗੱਡੀ ਵਾਲਾ, ਬਾਈਕ ਵਾਲਾ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਗੱਡੀ ਵਾਲੇ ਉਹ ਉਸ ਵਕਤ ਮੌਕੇ ਤੋਂ ਭੱਜ ਗਏ ਆ ਤੇ ਅਸੀਂ ਗੱਡੀ ਨੂੰ ਆਇਡੈਂਟੀਫਾਈ ਕਰ ਰਹੇ ਹਾਂ। ਗੱਡੀ ਨੂੰ ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ। ਮੌਕੇ ਦੀ ਸੀਸੀਟੀਵੀ ਜੀ ਆਲੇ ਦੁਆਲੇ ਜ਼ਰੂਰ ਚੈੱਕ ਕਰਾਂਗੇ। ਇਸ ਟਾਈਮ ਫਿਲਹਾਲ ਸਾਡਾ ਮੇਨ ਇਹੀ ਸੀਗਾ ਕਿ ਡੈਡ ਬੋਡੀ ਨੂੰ ਵਾਈਂਡ ਅਪ ਕਰਕੇ ਜਾਂ ਜੋ ਵੀ ਉਹਨਾਂ ਦਾ ਸਾਰਾ ਕਰਕੇ, ਦੇਖੋ, ਪਰਿਵਾਰ ਦਾ ਹੀ ਉਹ ਪੂਰਾ ਨਹੀਂ ਕਰ ਸਕਦੇ, ਪਰ ਜੋ ਉਹਨਾਂ ਨੂੰ ਇਨਸਾਫ ਤਾਂ ਦਿਵਾ ਸਕਦੇ ਆ ਨਾ।